ਬਈ ਜੀ, ਆਹ ਆਪਣਾ 17 18 ਮੱਕੀ ਵਾਲੇ ਥਾਂ ਤੇ, ਇਹਦੀ ਅੱਜ ਗੱਲ ਕਰਦੇ ਆ ਗੋਭ ਵਾਲੀ ਸੁੰਡੀ ਦੀ। ਇਹਨੂੰ ਗੋਭ ਵਾਲੀ ਸੁੰਡੀ ਕਿਤੇ ਕਿਤੇ ਸੀਗੀ। ਉਹ ਆਮ ਹੀ ਕਿਸਾਨ ਬਹੁਤ ਘਬਰਾਏ ਫਿਰਦੇ ਆ ਗੋਭ ਵਾਲੀ ਸੁੰਡੀ ਤੋਂ, ਵੀ ਸੁੰਡੀ ਗੋਭ ਵਾਲੀ ਮਰੀ ਨਹੀਂ ਜਾਂਦੀ, ਮਰੀ ਨਹੀਂ ਜਾਂਦੀ। ਬਈ ਇਹ ਮੇਰੇ ਝੋਨੇ ਦੇ ਵਿੱਚ ਵੀ ਸੀਗੀ। ਜਿਹੜੀ ਸੁੰਡੀ ਗੋਭ ਨੂੰ ਕੇਰਾਂ ਪੈ ਗਈ, ਉਹਨੂੰ ਕੋਈ ਸਪਰੇਅ ਨਹੀਂ ਬਣੀ ਵੀ ਜਿਹੜੀ ਮਾਰ ਦੇ। ਸਪਰੇਅ ਜਿਵੇਂ ਹੁਣ ਮੈਂ ਫੇਮ ਕੀਤੀ ਆ, ਐਮਿਸਟਾਰ ਟੌਪ ਲਾ ਕੀਤੀ ਆ, ਫੰਗੀਸਾਈਡ ਤੇ ਹਲਕੀ ਜਿਹੀ ਐਕਟਾਰਾ। ਬਈ ਇਹਨਾਂ ਦਾ ਕੰਮ ਆ ਬੂਟੇ ਨੂੰ ਕੌੜਾ ਕਰਨਾ ਤੇ ਬਿਮਾਰੀ ਨੂੰ ਅੱਗੇ ਵਧਣ ਤੋਂ ਰੋਕਣਾ। ਜੇ ਆਪਾਂ ਕਹਿ ਦਈਏ ਫੇਮ ਹੁਣ ਗੋਭ ਦੇ ਵਿੱਚ ਜਾ ਕੇ ਸੁੰਡੀ ਮਾਰੂ, ਕਦੇ ਨਹੀਂ ਮਾਰਦੀ ਬਈ। ਇਹ ਜਿਹੜੀ ਗੋਭ ਦੇ ਵਿੱਚ ਸੁੰਡੀ ਆ ਬਈ, ਉਹ ਗੋਭ ਦੇ ਵਿੱਚ ਜਿਉਂਦੀ ਹੀ ਰਹੂਗੀ। ਉਹ ਉਦੋਂ ਮਰਨੀ ਆ ਜਦੋਂ ਭੁੱਖੀ ਖੁਰਾਕ ਨਾ ਮਿਲੀ ਉਹਨੂੰ, ਭੁੱਖੀ ਰਹਿ ਕੇ ਮਰਨਾ ਉਹ ਸੁੰਡੀ ਨੇ। ਤੇ ਇਹੀ ਕਿਸਾਨ ਭਰਾ ਜਿਹੜੇ ਵੇਂਹਦੇ ਆ ਕੱਢ ਕੇ ਉਹਦੇ ਚੋਂ, ਗੋਭ ਚੋਂ, ਉਹਨਾਂ ਨੂੰ ਇਹ ਲੱਗਦਾ ਵੀ ਯਾਰ ਸੁੰਡੀ ਤਾਂ ਜਿਉਂਦੀ ਫਿਰਦੀ ਆ, ਸੁੰਡੀ ਮਰੀ ਨਹੀਂ। ਆਹ ਹੁਣ ਤੁਹਾਨੂੰ ਮੈਂ ਵਿਖਾਉਣਾ, ਆਹ ਬੂਟੇ ਦੇ ਵਿੱਚ ਪਹਿਲਾਂ ਜਿਹੜੀ ਸੀਗੀ ਹੋਊਗੀ, ਹੋ ਸਕਦਾ ਇਹਦੇ ਵਿੱਚ ਜਿਉਂਦੀ ਹੋਵੇ ਪੈਪ ਦੇ, ਪਰ ਇਹਦੇ 'ਚ ਹੈ ਹੀ ਨਹੀਂ। ਆਹ ਜਿਉਂਦੀ ਫਿਰਦੀ ਆ, ਦੇਖ ਸਕਦੇ ਹੋ ਤੁਸੀਂ। ਇਹਨੇ ਉਦੋਂ ਮਰਨਾ ਜਦੋਂ ਇਹਨੂੰ ਖੁਰਾਕ ਨਾ ਮਿਲੀ, ਭੁੱਖੀ ਰਹਿ ਗਿਆ, ਤੁਰਨੋਂ ਤਾਂ ਘਟ ਗਈ। ਘਬਰਾਉਣ ਵਾਲੀ ਬਾਈ ਕੋਈ ਗੱਲ ਨਹੀਂ, ਇਹ ਵਿੱਚੇ ਦੀ ਵਿੱਚੇ ਹੀ ਮਰ ਜਾਣੀ ਹੈ ਜਦੋਂ ਇਹਨੂੰ ਖੁਰਾਕ ਨਾ ਮਿਲੀ। ਤੇ ਸਪਰੇਅ ਹੁੰਦੀ ਹੈ ਜਿਹੜੀ ਅੱਗੇ ਬਿਮਾਰੀ ਵਧਣ ਤੋਂ ਰੋਕਣ ਵਾਸਤੇ ਹੁੰਦੀ ਹੈ। ਘਬਰਾਇਆ ਨਾ ਕਰੋ ਯਾਰ। ਹੁਣ ਆ ਮੇਰਾ ਗੁਆਂਢੀ ਆ ਵਿਚਾਰਾ, ਇਹ ਅੱਜ ਵੀ ਡਾਕਟਰ ਲਈ ਫਿਰਦਾ। ਤੀਜੀ ਸਪਰੇਅ ਕਰਤੀ ਇਹਨੇ 20 ਦਿਨਾਂ 'ਚ, ਪਦਾਨ ਵੀ ਪਾਤੀ, ਦੋ ਸਪਰੇਆਂ ਕਰਤੀਆਂ। ਸੁੰਡੀ ਇਹਦਾ ਕਿਤੇ ਕਿਤੇ ਹੈਗੀ ਆ। ਬਾਕੀ ਬਈ ਜਾਣਕਾਰੀ ਤੁਸੀਂ ਸਾਰਿਆਂ ਨੇ ਸਾਂਝੀ ਕਰਨੀ ਹੈ, ਜਿਹਨੂੰ ਜਿਹਨੂੰ ਜਿੰਨੀ ਜਿੰਨੀ ਨੌਲੇਜ ਆ। ਮੈਂ ਕੋਈ ਸੀਨੀਅਰ ਡਾਕਟਰ ਨਹੀਂਗਾ, ਮੈਂ ਤਾਂ ਆਮ ਕਿਸਾਨ ਆ ਭਰਾਵੋ।